ਉਹ ਤਾਂ ਆ ਗਏ 12:00 ਵੱਜ ਚੁੱਕੇ ਨੇ ਲੋਕਾਂ ਨੇ ਵੀ ਬੁਲਾਵਾ ਮਾਰ ਲਿਆ ਹੈ ਨਾ ਦੋਨੋਂ ਪਾਰਟੀਆਂ ਦੀ ਲੈ ਵੀ ਤਾਂ ਬੈਠ ਗਈ ਨਾ 500 ਰੋਡਾਂ ਦੀ ਯਾਨੀ ਇਹ ਫਰਕ ਨਾ ਕਿ ਸਾਡੇ ਦੋਵੇਂ ਦੇ ਬਿਲਕੁਲ ਹੈ ਇਹ ਹਨਾ ਆਪਣੇ ਮਾਂ ਦੇ ਕਰਦੇ ਨੇ ਉਹ ਆਹੋ ਜਾਨੋ ਜਾਨੋ ਲਾਲੋ ਕਰਾਂ ਨੂੰ ਫਾਲਣ ਹੋ ਜਾ ਮਾੜਾ ਉਹਦਾ ਆਬ ਨਹੀਂ ਰਹੀ ਜੇ ਨਹੀਂ ਜਾਈਦਾ ਉਹ ਤਾਂ ਰਾਜਦਾਨ ਸਰਮਵਾਸ਼ ਕੀ ਨਹੀਂ ਚਾਹੀਦੀ ਦਿਖਾਉ ਕਿ ਜਦੋਂ ਦੇ ਜੜੇ मानयोग डी जी पी साहब वालों लॉन्च किया गया और डी जी पी साहब के समेत सारे जिन्हें हेडकुआटर अफसर ने जिला पुलिस सुपरवाइज कर रहे हैं और अजैशल ऑपरेशन जगा ਖਾਸ ਕਰਕੇ ਜਿਹੜਾ ਬਾਰਡਰ ਏਰੀਆ ਫਿਰੋਜ਼ਪੁਰ ਫਾਜ਼ਲਕਾ ਤਰਨਤਾਰ ਵਿਠਾ ਬਗੜਾ ਗੁਰਦਾਸਪੁਰ ਰਾਨਕੋਟ ਉੱਥੇ ਸਾਰਾ ਬਾਰਡਰ ਅੱਜ ਸੀਲ ਹੈ ਔਰ ਅਸੀਂ ਸਾਰੀ ਫੋਰਸ ਦੇ ਨਾਲ ਉਹ ਚੈਕਿੰਗ ਕਰ ਰਹੇ ਹਾਂ ਈਵਨ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਵੀ ਨੇ ਉੱਥੇ ਵੀ ਅੱਜ ਨਾਈਟ ਅਰਮੀਨੇਸ਼ਨ ਚੈਕ ਆਪਰੇਸ਼ਨ ਚੱਲ ਰਿਹਾ ਇਹ ਸਾਰੇ ਜਿਹੜੇ ਆਫਸਰ ਨੇ ਉਹ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਸੋ ਮੈਂ ਅਪੀਲ ਕਰਦਾ ਆ ਆਮ ਪੰਜਾਬ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸੋਕਿਆ ਵੱਲੋਂ ਅਸੀਂ ਹਮੇਸ਼ਾ ਨਾਲ ਹੀ ਸੇਵਾ ਲਈ ਉਹਨਾਂ ਇਸ ਤਰ੍ਹਾਂ ਖੜੀ ਤਤ ਪਰਾਂ ਅਤੇ ਹਮੇਸ਼ਾ ਨਾਲ ਹੀ ਸੇਵਾਵੋ ਸੇ ਖੜੇ ਐ ਸੀਓ ਦੇ ਬਾਰੇ ਥੋੜਾ ਦੱਸੋ ਖਾਸ ਇਨਪੁਟ ਹੈ ਨਹੀਂ ਖਾਸ ਇਨਪੁਟ ਨਹੀਂ ਹੈ ਸਿਰ ਰੂਟੀਨ ਦੀ ਚੈਕਿੰਗ ਆ ਰੂਟੀਨ ਦੀ ਚੈਕਿੰਗ ਜਿੱਦਾਂ ਡੀਜੀ ਸਾਹਿਬ ਵੱਲੋਂ ਹੁਕਮ ਹੁੰਦਾ ਉਹਦੇ ਮੁਤਾਬਕ ਅਸੀਂ ਕਰਦੇ ਆ ਜਿਹੜਾ ਮਾਈਂਡ ਬਲਾਸ ਵਾਲਾ ਹੋਇਆ ਉਹਦੇ ਬਾਅਦ ਕੀ ਕਹਿਣਾ ਚਾਹੋਗੇ ਮਾਈਂਡ ਬਲਾਸ ਦੇਖੋ ਅ ਮੈਂ ਤੁਹਾਨੂੰ ਗਿਆ ਕੀਤਾ ਸੀ ਕਿ ਇਹ ਜਿਹੜੇ ਸਾਡਾ ਗਵਾਂਡੀ ਮੁੱਲ ਪਾਕਿਸਤਾਨ ਦੀ ਐਜੰਸੀ ਹੈਗੀ ਆ ਉਹ ਕੋਈ ਨਾ ਕੋਈ ਸ਼ਰਾਰਤ ਕਰਦੀ ਰਹਿੰਦੀ ਆ ਸੋ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਗੁਰਦਾਸਪੁਰ ਜੀ ਬਮਿਆਲ ਤੁੱਕੇ ਅਸੀਂ ਘਰੋਂ ਆਉਣ ਵਾਲੀ ਜੀ ਵਿਜ਼ਿਟ ਕਰਕੇ ਆਏ ਉੱਥੇ ਜਗਾ ਜੀ ਜਾ ਰਹੇ ਹਾਂ ਜੀ ਰਾਤ ਨੂੰ ਕਿਉਂਕਿ ਸਾਢੇ 10 ਤੋਂ ਸ਼ੁਰੂ ਸੀਗਾ ਜਿਸ ਮੈਨੂੰ ਪਾਸਟ ਉੱਥੇ ਜਾ ਰਹੇ ਹਾਂ हां ਜਾਵਾਂਗੇ ਜੀ ਕੋਈ ਗੱਲ ਪੁੱਛ ਤੋਈ ਵੀ ਸਰਦ ਅਧਿਕਾਰੀ ਜੀ ਨਾਲ ਵੀ ਕਿਉਂ ਇਹਦੇ ਇਹ ਦੱਸ ਸਕਦੇ ਕਿਉਂਕਿ ਜ਼ੀਰੋ ਲਾਈਨ ਤੇ ਹੋਇਆ ਉਹ ਸਾਡਾ ਏਰੀਆ ਆਫ ਆਪਰੇਸ਼ਨ ਨਹੀਂ ਹੈ ਜੀ ਉਹ ਤਾਂ ਬਾਡ ਦੀ ਡਿਫੈਂਸ ਆਫ ਲਾਈਨ ਲਈ ਹੋਰ ਕੀ ਜਿਹੜਾ ਕੀ ਖਾਸ ਕੀ ਕੀਤਾ ਗਿਆ ਸੀ ਸੈਕੰਡ ਡਿਫੈਂਸ ਆਫ ਲਾਈਨ ਸਾਡੇ 3 ਥਾਣੇ ਬੰਦੇ ਨੇ ਬਰਾਮਪੁਰ ਕਲਾਨੌਰ ਔਰ ਦਰਾੰਗਲਾ ਸਾਡੇ 10 ਨਾਕੇ ਨੇ 10 ਨਾਕਿਆਂ 'ਤੇ ਸਾਡੀ ਫੋਰਸ ਲੱਗੀ ਆ ਨਾਕੇ ਲੱਗੇ ਉਹ ਜੀ ਉਹ ਮੈਂ ਔਰ ਐਸਪੀ ਸਾਹਿਬ ਔਰ ਐਸਪੀ ਅਡਕਟਰ ਸਾਹਿਬ ਜਾਣੇ ਚਾਹਾਂਗਾ ਸਰ ਪਬਲਿਕ ਅਵੇਅਰਨਸ ਤੁਹਾਡੇ ਕੋਲੋਂ ਕੀ ਮੈਸੇਜ ਹੈ ਇਸ ਵੇਲੇ ਜਿਹੜਾ ਪਬਲਿਕ ਪਬਲਿਕ ਵਾਸਤੇ ਦੇਹੀ ਪੀਲਾ ਜੀ ਅ ਕਿਸੇ ਕੋਈ ਸ਼ੱਕੀ ਬੰਦੇ ਦੀ ਕੋਈ ਹਰਕਤ ਦੇਖਦੇ ਹੋ ਤਾਂ ਲੋਕਲ ਪੁਲਿਸ ਨੂੰ ਇਨਫੋਰਮ ਕਰੋ ਬਾਕੀ ਅਸੀਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਇਹ ਅ ਭਰੋਸਾ ਦਿੰਨੇ ਆ ਕਿ ਅਸੀਂ ਉਹਨਾਂ ਦੀ ਸੇਵਾ ਸਰਕਾਰ ਵਾਸਤੇ ਹਮੇਸ਼ਾ ਤਤਪਰ ਹਾਂ ਔਰ ਹਜ਼ਰ ਆਂ